ਤੁਸੀਂ ਦੇਖ ਰਹੇ ਹੋ ਪੰਜਾਬ ਜੇਕ ਨਿਊਜ਼ ਮੈਂ ਤੁਹਾਡੇ ਨਾਲ ਜਤਿੰਦਰ ਕੁਮਾਰ ਦੱਸ ਦਈਏ ਕਿ ਧਰਨਿਆਂ ਨੂੰ ਲੈ ਕੇ ਜੇ ਗੱਲ ਕਰੀਏ ਤਾਂ ਧਰਨੇ ਜਿਹੜੇ ਨੇ ਹਰ ਇੱਕ ਮੁੱਦਾ ਜਿਹੜਾ ਕੋਈ ਵੀ ਪਾਰਟੀ ਦਾ ਹੋਵੇ ਆਪਣੇ ਮੁੱਦਿਆਂ ਨੂੰ ਲੈ ਕੇ ਜਿਹੜੇ ਧਰਨੇ ਜਿਹੜੇ ਲੱਗਦੇ ਨਜ਼ਾਰੇ ਹਨ ਇਸੇ ਤਰ੍ਹਾਂ ਦਾ ਮਾਮਲਾ ਤੁਹਾਨੂੰ ਮਲਕਪੁਰ ਦੇ ਚੌਂਕ ਦੇ ਵਿੱਚ ਜਿੱਥੇ ਅੱਜ ਪੰਪ ਆਪਰੇਟਰਾਂ ਵੱਲੋਂ ਜਿਹੜਾ ਆ ਧਰਨਾ ਦੇਖ ਕੇ ਜਿਹੜਾ ਦਾ ਜਿਹੜਾ ਪੁਤਲਾ ਫੁਕੇ ਗਿਆ ਆ ਉੱਥੇ ਉਹਨਾਂ ਨਾਲ ਵੱਲੋਂ ਮੰਗ ਵੀ ਕੀਤੀ ਗਈ ਹੈ ਕਿ ਜਿਹੜੇ 25 ਕਰਮਚਾਰੀਆਂ ਤੇ ਜਿਹੜਾ ਇਹ ਨਜ਼ਾਇਜ਼ ਤੌਰ ਤੇ ਪਰਚੇ ਹੋਏ ਹਨ ਉਹਨੂੰ ਜਿਹੜਾ ਰੱਦ ਕੀਤਾ ਜਾਏ ਉੱਥੇ ਹੀ ਕੰਸਟਰ ਜਿਹੜੇ ਐਸ ਡੀਓਨ ਉਹਨਾਂ ਵੱਲੋਂ ਵੀ ਇਹਨਾਂ ਨਾਲ ਕਰਮਚਾਰੀਆਂ ਨਾਲ ਧੱਕੇ ਸਾਜੀ ਨਾਲ ਉਹਨਾਂ ਦੇ ਝੂਠੇ ਬਿਆਨ ਚਾ ਕਰਵਾ ਕੇ ਜਿਹੜਾ ਆ 25 ਮੈਂਬਰਾਂ ਦੇ ਜਿਹੜਾ ਕਰਮਚਾਰੀਆਂ ਤੇ ਪਰਚਾ ਕਰਵਾਇਆ ਗਿਆ ਉਸ ਦੇ ਤਹਿਤ ਅੱਜ ਉਹਨਾਂ ਨੇ ਰੋਸ ਪ੍ਰਗਟ ਕੀਤਾ ਰੋਸ ਪ੍ਰਗਟ ਕਰਦੇ ਹੋਏ ਉਹਨਾਂ ਨੇ ਪੁਤਲਾ ਵੀ ਜਿਹੜਾ ਆ ਮਲਕੋਪੁਰ ਝੌਂਗ ਦੇ ਵਿੱਚ ਫੁਕਿਆ ਸੁਨਾਵਾਗੇ ਤੁਹਾਨੂੰ ਉਹਨਾਂ ਨਾਲ ਜਿਹੜੀ ਗੱਲਬਾਤ ਕੀਤੀ ਹੋਈ ਹੈ ਬੜੇ ਰੋ ਸਾਡੇ ਨਾਲ ਤੇ ਦੇਖਦੇ ਰਹੋ ਪੰਜਾਬ ਜੀ ਕੇ ਨਿਊਜ਼ ਹਾਏ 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 ਕਲਸਰਾਜ ਮਰ ਗਿਆ ਅਮੀਰ ਸਿੰਘ ਮਰ ਗਿਆ ਮੇਰਾ ਨਾਦੀ ਤਰਿੰਦਰ ਸਿੰਘ ਮਾਨ ਸੂਬਾ ਸਲਾਹਕਾਰ ਅੱਜ ਜਿਹੜਾ ਪੁਤਲਾ ਫੂਕਿਆ ਗਿਆ ਪੰਜਾਬ ਸਰਕਾਰ ਦਾ ਕੀ ਕਾਰਨ ਹੈਗਾ ਹੇ ਜੀ ਪੰਜਾਬ ਸਰਕਾਰ ਜੋ ਸਤਾ ਵੀ ਜਾਂਦੇ ਨੇ ਬੜੇ ਬੜੇ ਵਾਅਦੇ ਕੀਤੇ ਸੀ ਵੀ ਜੋ ਕੱਚੇ ਕੰਮੇ ਨੇ ਉਹਨਾਂ ਬਾਅਦ ਹਰਾ ਬੈਂਚ ਲਾਵਾਂਗੇ ਉਹਨਾਂ ਨੂੰ ਰੁਜ਼ਗਾਰ ਲਿਆਵਾਂਗੇ ਅੱਜ ਉਹ ਸਰਕਾਰ ਆਪਣੇ ਵਾਅਦੇ ਭੁੱਲ ਕੇ ਜੋ ਇਹ ਨਵਾਂ ਸਕਾਟਾ ਸਿਸਟਮ ਲਗਾ ਰਹੀ ਹੈ ਜੋ ਇਸ ਸਿਸਟਮ ਹੈ ਉਹ ਹੈ ਜੋ ਆਟੋਮੈਟਿਕਾ ਸਪਲਾਈਆਂ ਦੇ ਆਪੇ ਚੱਲੇਗਾ ਆਪੇ ਮੋਟਰ ਚੱਲੇਗੀ ਹੈ ਆਪੇ ਪਾਣੀ ਬੰਦ ਹੋਏਗਾ ਉਹ ਜੋ ਰੁਜ਼ਗਾਰ ਕੱਚੇ ਕੰਮਾਂ ਦਾ ਉਹ ਤਾਂ ਸਰਕਾਰ ਖਤਮ ਹੈ ਜੀ ਇਹ ਸਿਸਟਮ ਚੱਲ ਗਿਆ ਤੇ ਉਹ ਜੋ ਸਿਸਟਮ ਲਗਾ ਰਹੀ ਪਿਛਲੇ ਦਿਨਾਂ ਦੇ ਵਿੱਚ ਸਾਡੇ ਬੰਮਿਆਲ ਬਲਾਕ ਦੇ ਵਿੱਚ ਉਹ ਸਰੋਟਾਰ ਪਲਾ ਉਹਦੇ ਵਿੱਚ ਅਸੀਂ ਪਿੰਡਾਂ ਦੇ ਲੋਕਾਂ ਨਾਲ ਇਹਦਾ ਵਿਰੋਧ ਕੀਤਾ ਔਰ ਉਸੇ ਐਚਡੀਓ ਜੋ ਘੁੰਮੰਡੀ ਐਚਡੀਓ ਕੰਸਲ ਰਾਜ ਉਹਨਾਂ ਨੇ ਝੂਠੇ ਪਰਚੇ ਸਾਡੇ ਰੱਦ ਕੀਤੇ ਸਾਡੇ ਵਰਕਰਾਂ ਕੁਝ 10-12 ਵਿੱਚ ਤੋਂ ਪਿੰਡ ਦੀਆਂ ਇਹ ਲੇਡੀਜ਼ ਨੇ ਜਿਨ੍ਹਾਂ ਬਾਰੇ ਉਹਨਾਂ ਵਿਰੋਧ ਕੀਤਾ ਇਹ ਲੇਡੀ 15 ਉਹਨਾਂ ਦਾ ਪਰਚੇ ਨਾ ਪਾਇਆ ਅਸੀਂ ਇਹ ਸਰਕਾਰ ਨੂੰ ਮੰਗ ਕਰਦੇ ਆਂ ਵੀ ਜੋ ਤੁਸੀਂ ਇਹ ਵਾਅਦਾ ਕੀਤਾ ਸੀ ਆਪਣੇ ਵਾਅਦੇ ਤੋਂ ਮੁੱਕਰੀ ਹੈ ਔਰ ਇਹ ਚਪੜੇ ਜੋ ਇਹ ਸਿਸਟਮ ਲਗਾ ਕੇ ਵਰਕਰਾਂ ਨੂੰ ਘਰੋਂ ਤੋੜ ਰਹੀ ਹੈ ਬਹੁਤ ਮਾੜੀ ਗੱਲ ਹੈ ਔਰ ਜੋ ਸਾਡੇ ਪਰਚੇ ਕੀਤੇ ਆ ਰੱਦ ਕਰੋ ਨੇੜੇ ਆਇਦਾ ਜੋ ਪ੍ਰੋਗਰਾਮ ਪੂਰੇ ਪੰਜਾਬ ਦੇ ਵਿੱਚ ਕੱਲ ਇਹ ਪ੍ਰੋਗਰਾਮ ਤਾਰਾਗੜ ਸਬਡਿਵੀਜ਼ਨ ਦੇ ਵਿੱਚ ਕੰਸਰਾ ਦੇ ਦਫ਼ਤਰ ਹੋਏਗਾ ਉਹਦੇ ਵਿੱਚ ਕਰਦਾਪੁਰ ਜ਼ਿਲ੍ਹਾ ਹੁਸ਼ਿਆਰਪੁਰ ਜ਼ਿਲ੍ਹਾ ਹੋਰ ਸਾਰੀਆਂ ਭਰਾਵਾਂ ਦੇ ਜਿਹਾ ਬੰਦੀਆਂ ਨੇ ਪੀਸੀਐਲ ਪੀਸੀਟੀਸੀਐਲ ਯੂ ਫਿਰ ਪੀਡਬੀਯੂਡੀ ਇਲੈਕਟ੍ਰੀਕਲ ਟੀਐਸਯੂ ਭੰਗੜ ਤੇ ਸਾਰੀਆਂ ਆਣ ਕੇ ਸਮੂਲਤ ਕਰਨਗੀਆਂ ਜੇ ਪਸਤੇ ਨਾਰਾਦ ਹੋਏ ਤੇ ਮੇਰਾ ਨਾਮ ਗੁਵੀਰ ਲਾਲਾ ਜੀ ਮੈਂ ਜ਼ਿਲ੍ਹਾ ਪ੍ਰਧਾਨ ਜਰਸ ਕੋਈ ਕਨੈਕਟਰ ਇਸ ਨੰਬਰ 33 ਤੋਂ ਇਹ ਗੱਲਬਾਤ ਹੋ ਗਈ ਐਸੀ ਕਿ ਤੁਹਾਨੂੰ ਜਿਹੜਾ ਪੁੱਤਲਾ ਫੂਕਣਾ ਪਿਆ ਪੰਜਾਬ ਸਰਕਾਰ ਦਾ ਇਸਨੇ ਲੰਬੇ ਸਮੇਂ ਤੋਂ ਅਸੀਂ ਸੰਘਰਸ਼ ਕਰ ਰਹੇ ਹਾਂ ਸਾਡੀ ਜਿੱਥੇ ਬੰਦੀ ਦੀ ਮੰਗ ਸੀ ਕਿ ਜਿਵੇਂ ਸਾਡੇ ਸਾਥੀ ਵਸਿਆ ਕਿ ਪੰਜਾਬ ਸਰਕਾਰ ਜਦੋਂ ਇਹ ਆਈ ਹੈ ਇਹਨੇ ਕਿਹਾ ਸੀ ਕਿ ਅਸੀਂ ਕੋਈ ਵੀ ਕੱਚਾ ਕੰਮ ਪੰਜਾਬ ਦੇ ਵਿੱਚ ਨਹੀਂ ਰਹਿਣ ਦੇਵਾਂਗੇ ਜਿੰਨੇ ਵੀ ਆਊਟਸੋਰਸ ਮਜ਼ਦੂਰ ਨੇ ਜਿਸਮੈਂ ਕੰਮ ਨੇ ਅਸੀਂ ਸਾਰਿਆਂ ਨੂੰ ਵਿਭਾਗ ਵਿੱਚ ਮਰਜ਼ ਕਰਕੇ ਪੱਕਾ ਕਰਾਂਗੇ ਪੱਕੇ ਕਰਾਂਗੇ ਲੇਕਿਨ ਆਪਣੀ ਵਾਦਿਆਂ ਤੋਂ ਹੁਣ ਸਰਕਾਰ ਬਿਲਕੁਲ ਮੁਕਰ ਗਈ ਹੈ ਹੁਣ ਸਰਕਾਰ ਨੇ ਨਵੀਂ ਪਾਲਿਸੀ ਲੰਦੀ ਹੈ ਕਿ ਪਿੰਡਾਂ ਵਿੱਚ ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਪਿੰਡ ਜਲ ਸਪਲਾਈ ਸਕੀਮਾਂ ਤੇ ਇਸ ਕਾਡਾ ਸਿਸਟਮ ਲੱਗ ਰਿਹਾ ਹੈ ਜੀ ਆਈਓਟੀ ਆਈਓਟੀ ਸਿਸਟਮ ਜਿਹੜਾ ਲਗਾ ਰਹੀ ਹੈ ਸਰਕਾਰ ਸਾਡੀ ਜਿੱਥੇ ਬੰਦਿਆ ਇਸ ਸਿਸਟਮ ਦਾ ਪੂਰਨ ਤੋਂ ਪੂਰਨ ਤੌਰ ਤੇ ਵਿਰੋਧ ਕੀਤਾ ਹੈ ਕਿਉਂਕਿ ਇਸ ਸਿਸਟਮ ਲੱਗਣ ਦੇ ਨਾਲ ਸਾਡੇ ਵਰਕਰਾਂ ਦੀ ਬਿਲਕੁਲ ਸੁੱਤੀ ਹੋ ਜਾਣੀ ਹੈ ਅਸੀਂ 15 15 16 16 17 17 18 18 ਸਾਲਾਂ ਤੋਂ ਆਪਣੀਆਂ ਪਿੰਡਾਂ ਵਿੱਚ ਜਲ ਸਪਲਾਈ ਸਕੀਮਾਂ ਤੇ ਸੇਵਾਵਾਂ ਨਿਵਾ ਰਹੇ ਆ ਸਰਕਾਰ ਨੇ ਇਹ ਸੋਚ ਲਿਆ ਕਿ ਇਹਨਾਂ ਵਰਕਰਾਂ ਨੂੰ ਅਸੀਂ ਘਰ ਤੋਂ ਨਹੀਂ ਚੈਨੀ ਸਰਕਾਰ ਨੇ ਕਰ ਲਈ ਹੈ ਇਹਦਾ ਅਸੀਂ ਵਿਰੋਧ ਕਰ ਰਹੇ ਆਂ ਔਰ ਅੱਗੇ ਵੀ ਕਰਾਂਗੇ ਪਿੱਛੇ ਵੀ ਕੀਤਾ ਪਿੱਛੇ ਜੋ ਅਸੀਂ ਸਬਮਿਟ ਰੋਡਜ਼ ਐਂਡ ਸਿੰਗ ਦਾ ਐਸਜੀਓ ਕੰਸਰਾਜ ਉਹ ਪੂਰੇ ਪੰਜਾਬ ਦੇ ਵਿੱਚ ਕਿਤੇ ਵੀ ਇਸ ਕਾਡਾ ਸਿਸਟਮ ਨਹੀਂ ਲੱਗ ਰਿਹਾ ਸਿਰਫ ਸਾਡਾ ਐਸਜੀਓ ਕੰਸਰਾਜ ਰੋਡਜ਼ ਐਂਡ ਸਿੰਗ ਸਬਮਿਟਿੰਗ ਤੋਂ ਉਹਨਾਂ ਨੇ ਬੰਬਿਆਲ ਬਲੌਕ ਦੇ ਵਿੱਚ ਸਾਡੀਆਂ ਦੋਹਾਂ ਤਿੰਨਾਂ ਸਕੀਮਾਂ ਤੇ ਸਾਡਾ ਸਕਾਡਾ ਸਿਸਟਮ ਲਗਾਉਣੇ ਜਾ ਰਹੇ ਸੀ ਕੰਪਨੀ ਦੇ ਮੁਲਾਜ਼ਮ ਅਸੀਂ ਉਹਨਾਂ ਦਾ ਬੜੇ ਸ਼ਾਂਤੀਪੂਰਵਕ ਤੌਰ 'ਤੇ ਵਿਰੋਧ ਕੀਤਾ ਸਾਡਾ ਵਿਰੋਧ ਕਰਨ ਤੇ ਐ ਜੀ ਸਾਹਿਬ ਨੇ ਸਾਡੇ ਤੇ ਪਰਚੇ ਕੀਤੇ ਐਫ ਆਈਰ ਪਰਚੇ ਕੀਤੇ ਐ ਔਰ ਅਸੀਂ ਉਸੇ ਹੀ ਪਰਚੇ ਜੋ ਹਰ ਸਾਡੇ ਨਾਲ ਹਰਕਰ ਦੇ ਪਰਚੇ ਕੀਤੇ ਐ ਉਸ ਕੜੀ ਦੇ ਤਹਿਤ ਸਾਡੀ ਜਲਸਾ ਜੋ ਆਪਣੇ ਜਥੇਬੰਦੀ ਹੈ ਇਸ ਨੇ ਫੈਸਲਾ ਕੀਤਾ ਕਿ ਪੂਰੇ ਪੰਜਾਬ ਦੇ ਵਿੱਚ ਅੱਜ 5 ਤਰੀਕ ਨੂੰ ਅੱਜ ਜੀਵ ਕੰਸਟ੍ਰਲ ਅਤੇ ਪੰਜਾਬ ਸਰਕਾਰ ਦਾ ਅਰਤੀਫੂ ਗੁਜਾਰਾ ਕੀਤਾ ਜਾਏਗਾ ਉਦੋਂ ਵਿੱਚ ਸਾਡੇ ਪ੍ਰਾਂਤਰੀ ਜਥੇਬੰਦੀ ਵੀ ਸਾਥ ਦੇ ਰਹੀ ਨੇ ਔਰ ਕੱਲ ਨੂੰ 6 ਤਰੀਕ ਨੂੰ ਅਸੀਂ ਪੱਖੋ ਚੱਕ ਤਾਰਾਖੜ ਵਿਖੇ ਸਾਬਟਵਿੰਡ ਰੋਡ ਜਮਰਸੀ ਤੇ ਦਫ਼ਤਰ ਦੇ ਅੱਗੇ ਪਰਿਵਾਰਾਂ ਅਤੇ ਬੱਚਿਆਂ ਸਮੇਤ ਧਰਨਾ ਇਹ ਲਗਾਵਾਂਗੇ ਔਰ ਇਸ ਧਰਨੇ ਦੀ ਹਮਾਇਤ ਸਾਡੀ ਪ੍ਰਾਂਤਰੀਆਂ ਜਥੇਬੰਦੀਆਂ ਠੇਕਾ ਮੁਲਾਜ਼ਮਾਂ ਸਮੇਤ ਸਦਰ ਸੰਮੋਹ ਤੇ ਬੱਚ ਜੁਨੀਆਂ ਵੀ ਪ੍ਰਾਂਤਰੀਆਂ ਜਥੇਬੰਦੀਆਂ ਸ਼ਾਮਲ ਹਨ ਉਸ ਜਥੇਬੰਦੀਆਂ ਸਾਰੀਆਂ ਆਣ ਗਈਆਂ ਅਤੇ ਜਦ ਤੱਕ ਸਾਡੇ ਪਰਚੇ ਕੀਤੇ ਝੂਠੇ ਪਰਚੇ ਰੱਦ ਨਹੀਂ ਹੁੰਦੇ ਅਦੋਂ ਤੱਕ ਸਾਡਾ ਇਹ ਸੰਘਰਸ਼ ਲਗਾਤਾਰ ਜਾਰੀ ਰਹੇਗਾ ਜੇਕਰ ਕੱਲ ਐਸਜੀਓ ਜਾਂ ਚੋਦੀ ਫਰਾਂਕ ਕੋਰਟ ਦੀ ਮੈਨੇਜਮੈਂਟ ਸਾਡੇ ਬਰਕਰਾਰ ਤੇ ਝੂਠੇ ਪਰਚੇ ਜਰਾਤੇ ਨਹੀਂ ਕਰਦੀ ਤੇ ਫਿਰ ਇਹ ਜਸ ਸੰਘਰਸ਼ ਇਹ ਲੰਬਾ ਲੰਬਾ ਚਲੇਗਾ ਅਤੇ ਸਾਨੂੰ ਹੋਰ ਜਿੰਨੇ ਵੀ ਸਹਾਇਤਾ ਵੀ ਫਿਰ ਲੈਣੇ ਪੈਗੇ ਇਸ ਲਈ ਮੇਰੀ ਤੁਹਾਡੇ ਸਾਰਿਆਂ ਤੇ ਚੈਨ ਨਾਲ ਅੱਗੇ ਅਪੀਲ ਹੈ ਇਸ ਖਬਰ ਨੂੰ ਸਾਡੀ ਮੈਨੇਜਮੈਂਟ ਤੱਕ ਪਹੁੰਚਾਓ ਕਿ ਜੇਕਰ ਤੁਸੀਂ ਤਾਂ ਸਾਥੀ ਇਹਨਾਂ ਮੰਗਾ ਕੇ ਗੌਰ ਨਾ ਕੀਤੀ ਜਾਂ ਨਾ ਮੰਨੀਆਂ ਤਾਂ ਆਉਣ ਵਾਲਾ ਜਿਹੜਾ ਸਮਾਂ ਹੋਏਗਾ ਉਹ ਬਹੁਤ ਖਤਰਨਾਕ ਹੋਏਗਾ ਅਸੀਂ ਆਪਣਾ ਰੋਜ਼ਗਾਰ ਨੂੰ ਬਚਾਉਣ ਵਾਸਤੇ ਹਰ ਤਰ੍ਹਾਂ ਦਾ ਜੋ ਸੰਘਰਸ਼ ਹੈ ਉਹ ਕਰਾਂਗੇ। ਹਾਂਜੀ ਸਰ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਇਹ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੇ ਸੱਦੇ ਦੇ ਪੰਜਾਬ ਦੇ ਹਰ ਇੱਕ ਜ਼ਿਲ੍ਹੇ ਦੇ ਵਿੱਚ ਹੋ ਰਿਹਾ ਜਿਵੇਂ ਸਾਥੀਆਂ ਨੇ ਦੱਸਿਆ ਹੈ ਕਿ ਪੰਜਾਬ ਦੀ ਮੌਜੂਦਾ ਸਰਕਾਰ ਜਿਹੜੀ ਲੋਕ ਹਿੱਤ ਐਸੀ ਹੋਣ ਦਾ ਬੜਾ ਵੱਡਾ ਦਾਵਾ ਕਰਦੀ ਹੈ ਉਹ ਸਰਕਾਰ ਦੇ ਕੰਮ ਜਿਹੜੇ ਕਰ ਰਹੀ ਉਹ ਸਰਕਾਰ ਅੱਜ ਤੁਹਾਡੇ ਸਾਹਮਣੇ ਆ ਸਾਰੇ ਇਹ ਸਰਕਾਰ ਆਪਣੇ ਆਪ ਨੂੰ ਧਰਨਿਆਂ 'ਚੋਂ ਰੈਲੀਆਂ 'ਚੋਂ ਮੁਜ਼ਾਹਰਿਆਂ 'ਚੋਂ ਸੰਘਰਸ਼ਾਂ 'ਚੋਂ ਨਿਕਲੀ ਹੋਈ ਪਾਰਟੀ ਦੱਸਦੀ ਹੈ ਪਰ ਅੱਜ ਇਹ ਸਰਕਾਰ ਜਦੋਂ ਕੋਈ ਆਪਣੇ ਹੱਕ ਦੀ ਗੱਲ ਕਰਦਾ ਹੈ ਆਪਣੇ ਹੱਕ ਲਈ ਸੰਘਰਸ਼ ਕਰਦਾ ਹੈ ਤੇ ਸਰਕਾਰ ਤੋਂ ਜਰਿਆ ਨਹੀਂ ਜਾਂਦਾ ਨਤੀਜਾ ਤੁਹਾਡੇ ਸਾਹਮਣੇ ਹੈ ਜਿੱਥੇ ਸਰਕਾਰ ਬਣਨ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਦਾਵਾ ਕਰਦੇ ਸੀ ਕਿਸੇ ਨੂੰ ਰੈਲੀ ਧਰਨਾ ਨਹੀਂ ਆਹੀ ਕਰਨ ਦੇਣਾ ਸਾਰਿਆਂ ਦੇ ਮਸਲੇ ਬੈਠ ਕੇ ਹੱਲ ਕਰਨੇ ਆ ਉਥੇ ਜਿਹੜੇ ਸਾਥੀ ਆਪਣੇ ਹਕਾਲ ਹੀ ਰੈਲੀਆਂ ਧਰਨਿਆ ਕਰ ਰਹੇ ਆ ਸਰਕਾਰ ਨੇ ਉਹਨਾਂ ਦੇ ਪਰਚੇ ਦਰਜ ਕਰਾਣੇ ਸ਼ੁਰੂ ਕਰ ਦਿੱਤੇ ਆ ਤੇ ਸਾਥੀ ਵਿਰੋਧ ਕਰ ਰਹੇ ਆ ਸਕਾਡਾ ਸਿਸਟਮ ਦਾ ਸਕਾਡਾ ਸਿਸਟਮ ਆ ਜਿਹੜਾ ਕੋ ਸੂਪਰਵਾਈਜ਼ਰੀ ਕੰਟਰੋਲਡ ਡਾਟਾ ਐਕਵੀਜ਼ੀਸ਼ਨ ਸਿਸਟਮ ਆ ਉਹ ਸਿਸਟਮ ਦੇ ਤਹਿਤ ਜਿਹੜੀਆਂ ਸਾਡੇ ਪਿੰਡਾਂ ਦੇ ਵਿੱਚ ਜਲ ਸਪਲਾਈ ਸਕੀਮਾਂ ਨੇ ਜਲ ਸਪਲਾਈ ਦੀਆਂ ਜਿਹੜੀਆਂ ਟੰਕੀਆਂ ਨੇ ਜਾ ਪ੍ਰੋਜੈਕਟ ਨਹੀਂ ਜਿਹੜੇ ਉਹ ਪ੍ਰੋਜੈਕਟ ਜਿਹੜੇ ਆਟੋਮੈਟਿਕਲੀ ਕੰਟਰੋਲਡ ਹੋ ਜਾ ਰਹੇ ਆ ਉਹ ਸਿਸਟਮ ਜਦੋਂ ਉੱਥੇ ਇਲੈਕਟ੍ਰੋਨਿਕ ਸਿਸਟਮ ਲੱਗ ਗਿਆ ਉਹ ਸਿਸਟਮ ਦੇ ਨਾਲ ਉੱਥੇ ਜਿਹੜਾ ਵਰਕਰ ਕੰਮ ਕਰਦਾ ਉਹਦਾ ਰਸਕਾਰ ਜਿਹੜਾ ਖੋਇਆ ਜਾਣਾ ਇਹ ਸਿਸਟਮ ਲੱਗਣ ਦੇ ਨਾਲ ਜਿਹੜਾ ਬਾਰਦਰ ਸਪਲਾਈ ਦੀਆਂ ਮੋਟਰਾਂ ਨੇ ਉਹ ਆਟੋਮੈਟਿਕਲੀ ਕੰਟਰੋਲਡ ਚੱਲਣੀ ਆ ਉਸ ਉਹਨਾਂ ਨੇ ਫਿਕਸ ਕਰ ਦੇਣਾ ਵੀ 8:00 ਘੰਟੇ 9 ਤੋਂ 10 ਵਜੇ ਦੇ ਇੱਕ ਘੰਟਾ ਪਾਣੀ ਸਵੇਰੇ 4 ਤੋਂ 5 ਵਜੇ ਦੇ ਇੱਕ ਘੰਟਾ ਪਾਣੀ ਸ਼ਾਮੀ ਉਹ ਆਟੋਮੈਟਿਕਲੀ ਉਹ ਚਨਾਟਾ ਸਟੋਰ ਹੋ ਜਾਣਾ ਆਟੋਮੈਟਿਕਲੀ ਪਾਣੀ ਚਲਣਾ ਹੈ ਉਹਦੇ ਨਾਲ ਆਮ ਲੋਕਾਂ ਦਾ ਬੜਾ ਵੱਡਾ ਨੁਕਸਾਨ ਹੋਣਾ ਜਦੋਂ ਸਾਡੇ ਫੁੱਕਿਆ ਗਿਆ ਕਿਉਂ ਫੁੱਕਿਆ ਗਿਆ ਕੀ ਰੀਜ਼ ਨਹੀਂ ਕਰ ਤੁਤਲਾ ਫੁਕਣ ਦਾ ਜਿਹੜਾ ਮੇਨ ਰੀਜ਼ ਹੈ ਇੱਥੇ ਸਾਡੀ ਤਾਰਾਗੜ ਸਬ ਡਿਵੀਜ਼ਨ ਦਾ ਜਿਹੜਾ ਐਸ ਡੀਓ ਕੰਸਰ ਆ ਜਾਏ जिने ਨਜਾਇਜ਼ ਝੂਠੇ ਪਰਚੇ ਵਰਕਰਾਂ ਦੇ ਦਰਜ ਕਰਾਏ ਆ ਇਹ ਵਰਕਰ ਉਸ ਸਿਸਟਮ ਦਾ ਵਿਰੋਧ ਕਰ ਰਹੇ ਸੀ ਵਰਕਰਾਂ ਦੇ ਪਰਚੇ ਦਰਜ ਹੋਏ ਆ ਇਹ 25 ਬੰਦਿਆਂ ਦੇ ਪਰਚੇ ਦਰਜ ਹੋਏ ਆ ਜੀ ਵਰਕਰਾਂ ਦੀ ਮੰਗ ਸੀਗੀ ਕਿ ਜਦੋਂ ਤੱਕ ਮੁੱਖ ਮੰਤਰੀ ਪੰਜਾਬ ਸਾਡਾ ਮਸਲਾ ਹੱਲ ਨਹੀਂ ਕਰਦਾ ਉਦੋਂ ਤੱਕ ਅਸੀਂ ਇਹ ਸਿਸਟਮ ਜਿਹੜਾ ਬਾਰਡਰਸ ਪਲਾਈਆਂ ਤੇ ਨਹੀਂ ਲਗਣ ਦੇਣਾ ਜਦੋਂ ਇਹ ਸਿਸਟਮ ਲੱਗ ਗਿਆ ਤੁਸੀਂ ਟਾਰਗੇਟ ਸਾਨੂੰ ਕਰਨਾ ਹੈ ਵੀ ਤੁਹਾਡੀ ਲੋਡ ਨਹੀਂ ਰਹਿ ਗਈ ਹੁਣ ਤੁਸੀਂ ਇਹ ਬੰਦੇ ਸਾਰੇ ਜਿਹੜੇ ਕੱਢਣੇ ਆ ਉਸ ਸਿਸਟਮ ਦੇ ਵਿਰੋਧੀ ਇਹ ਸਾਥੀ ਜਿਹੜੇ ਆ ਉਥੇ ਸ਼ਾਂਤੀਪੂਰਵਕ ਆਪਣਾ ਪ੍ਰਦਰਸ਼ਨ ਵਿਰੋਧ ਕਰ ਰਹੇ ਸੀਗੇ ਪਰ ਐਸਡੀਓ ਸਾਹਿਬ ਨੇ ਝੂਠੇ ਦੇ ਨਜਾਇਜ਼ ਪਰਚੇ ਸਾਥੀਆਂ ਦੇ ਕਰਾਏ ਆ ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦੇਣਾ ਚਾਹੁੰਦੇ ਆ ਕਿ ਕੱਲ ਅਸੀਂ ਐਸਡੀਓ ਕੰਸਰਡ ਜਿਹੜਾ ਕੈਂਸਰ ਆ ਜਾ ਦੇ ਦਫ਼ਤਰ ਦੇ ਬਾਹਰ ਤਿੰਨ ਜ਼ਿਲ੍ਹਿਆਂ ਦਾ ਪ੍ਰੋਗਰਾਮ ਰੱਖਿਆ ਹੈ ਜੇ ਪ੍ਰਸ਼ਾਸਨ ਫਿਰ ਵੀ ਸਾਡੀ ਸੁਣਵਾਈ ਨਹੀਂ ਕਰਦਾ ਇਹ ਪਰਚੇ ਜਿਹੜੇ ਦਰਜ ਕੀਤੇ ਆ ਨਾ ਤੇ ਨਹੀਂ ਕਰਦਾ ਇਸ ਸਟ੍ਰੇਟ ਲੈਵਲ ਦਾ ਪ੍ਰੋਗਰਾਮ ਜਿਹੜਾ ਅਸੀਂ ਪਠਾਨਕੋਟ ਦੇ ਵਿੱਚ ਹੁਣ ਲੀਕਾਂਗੇ ਜਿੱਦੀ ਸਿੱਧੀ ਸਿੱਧੀ ਜਿਵੇਂ ਵਰੀ ਅਸੀਂ ਉਹ ਕੰਸਰਾਜ ਜਿਲ੍ਹਾ ਪ੍ਰਸ਼ਾਸਨ ਪਠਾਨਕੋਟ ਦੀ ਹੋਵੇਗੀ